ਬਠਿੰਡਾ ਜ਼ਿਲ੍ਹੇ ਦੇ ਰਾਮਪੁਰ ਫੂਲ ਸ਼ਹਿਰ 'ਚ ਇੱਕ ਨਿੱਜੀ ਸਕੂਲ ਦੇ ਅਧਿਆਪਕਾਂ ਵੱਲੋਂ ਬੱਚੀ ਦੀ ਵਾਰ-ਵਾਰ ਕੁੱਟਮਾਰ ਕਰਨ ਦੇ ਖਿਲਾਫ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਸਕੂਲ ਦੇ ਗੇਟ ਅੱਗੇ ਪ੍ਰਦਰਸ਼ਨ ਕੀਤਾ ਅਤੇ ਸਕੂਲ ਦੇ ਪ੍ਰਿੰਸੀਪਲ ਸਮੇਤ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾਈ। ਸਥਾਨਕ ਇੰਡੀਅਨ ਮਾਡਲ ਸਕੂਲ ਦੀ 3ਵੀਂ ਜਮਾਤ ਵਿੱਚ ਪੜ੍ਹਦੀ ਬੱਚੀ ਦੀ ਮਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਉਸ ਦੀ ਲੜਕੀ ਦੀ ਕੁੱਟਮਾਰ ਹੋ ਗਈ ਸੀ ਜਿਸ ਕਾਰਨ ਬੱਚੀ ਬਿਮਾਰ ਹੋ ਗਈ ਅਤੇ ਇਸ ਸਬੰਧੀ ਉਹ ਸਕੂਲ ਦੇ ਅਧਿਆਪਕਾਂ ਨੂੰ ਵੀ ਮਿਲ ਕੇ ਜਾਣਕਾਰੀ ਦਿੱਤੀ ਸੀ। ਬੱਚਾ ਬਮਾਸੀ ਪਰ ਕੱਲ ਫਿਰ ਜਦੋਂ ਉਸਨੇ ਕੁਝ ਗਲਤ ਲਿਖਿਆ ਤਾਂ ਉਸ ਦੇ ਅਧਿਆਪਕਾਂ ਉਸ ਨੂੰ ਫਿਰ ਥੱਪੜ ਮਾਰ ਦਿੱਤਾ ਜਿਸ ਦੇ ਨਿਸ਼ਾਨ ਉਸ ਦੇ ਚਿਹਰੇ ਤੇ ਸਾਫ਼ ਦਿਖਾਈ ਦੇ ਰਹੇ ਹਨ ਅੱਜ ਉਹ ਇਸ ਸੰਬੰਧੀ ਸਕੂਲ ਦੇ ਪ੍ਰਿੰਸੀਪਲ ਨੂੰ ਮਿਲ ਕੇ ਦੇ ਆਪਕ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਹਨ ਸਰ ਮੇਰੀ ਬੇਟੀ ਨਾ ਭਾਰਤੀ ਮਲ ਸਕੂਲ ਚ ਮੰਦੰਦਰ ਸ੍ਰੀ A ਕਲਾਸ ਦੇ ਵਿੱਚ ਪੜਦੀ ਹੈ ਜੀ ਠੀਕ ਹੈ ਜੀ ਉਹਦੇ ਵਿੱਚ ਰੇਖਾ ਮੈਡਮ ਨੇ ਕੱਲ ਮੇਰੀ ਬੇਟੀ ਦੀ ਮਾਰਕੀਟ ਕੀਤੀ ਹੈ ਜੀ ਠੀਕ ਹੈ ਜੀ ਆ ਦੇਖੋ ਜੀ ਮੂੰਹ ਤੇ ਨਿਸ਼ਾਨ ਪਾਏ ਹੋਏ ਆ ਜੀ ਬੱਚੇ ਦੇ ਨਾ ਸਿਰਫ ਤਿੰਨ ਅੱਖਰ ਗਲਤ ਸੀ ਜੀ ਇਹਨਾਂ ਨੇ ਇੱਕ ਹਫਤਾ ਪਹਿਲਾਂ ਦੀ ਬੇਟੀ ਨੂੰ ਕੁੱਟ ਚੁੱਕੇ ਆ ਜੀ ਇਹ ਠੀਕ ਹੈ ਜੀ ਉਹਦੇ ਵੀ ਮੈਂ ਮੈਡਮ ਨੂੰ ਦੱਸਿਆ ਸੀਗਾ ਜੀ ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਨਿਸ਼ਾਨ ਦੇਖ ਕੇ ਆ ਕੱਲ ਫੇਰ ਮੇਰੀ ਬੇਟੀ ਦੀ ਮਤਲਬ ਕਿ ਕੁੱਟਮਾਰ ਕਰੀ ਹੈ ਜੀ ਆ ਤੁਸੀਂ ਨਿਸ਼ਾਨ ਦੇਖ ਲਓ ਚਿਹਰੇ ਦੇ ਉ ਕੁੱਟਮਾਰ ਕਰੀ ਸੀ ਪਿਛਲੇ ਹਫ਼ਤੇ ਸਾਰੇ ਇਹਨੂੰ ਮੈਚਿੰਗ ਨਹੀਂ ਸੀ ਹੁੰਦੀ ਸੀ ਅਚਲਿਸ਼ ਦਾ ਕੰਮ ਨਹੀਂ ਸੀ ਹੁੰਦਾ ਸਿਰਫ ਤਿੰਨ ਅੱਖਰ ਹੀ ਗਲਤ ਹੈ ਜੀ ਮੈਂ ਵੈਕ ਕਰੇ ਫੁੱਲੀ ਨਹੀਂ ਮੈਂ ਤੁਹਾਨੂੰ ਦਿਖਾ ਦਿੰਦੀ ਸਰ ਜੀ ਤੇ ਉਹਦਾ ਪ੍ਰਿੰਸੀਪਲ ਕੀ ਕਹਿੰਦੇ ਸੀ ਪ੍ਰਿੰਸੀਪਲ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਗੱਲ ਕਰਾਂਗੇ ਕਹਿੰਦੇ ਮੁੜ ਕੇ ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ ਹਾਂ ਤੇ ਉਹਵਾਰੇ ਫੇਰ ਕੁੱਟਮਾਰ ਕੀਤੀ ਗਈ ਹੈ ਹਾਂਜੀ ਹਾਂਜੀ ਕੱਲ ਫੇਰ ਬੇਟੀ ਦੀ ਕੁੱਟਮਾਰ ਕੀਤੀ ਹੈ ਤੇ ਕੋਈ ਸੰਬੰਧੀ ਸ਼ਿਕਾਇਤ ਵੀ ਦਰਜ ਕਰਾਈ ਹੈ ਹਾਂਜੀ ਹਾਂਜੀ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੋਈ ਹੈ ਹਾਂਜੀ ਉਹ ਕਹਿੰਦੇ ਅਸੀਂ ਬੰਦ ਦੀ ਕਾਰਵਾਈ ਸ਼ੁਰੂ ਕਰਾਂਗੇ ਸਖਤ ਅੱਜ ਤੁਸੀਂ ਕੀ ਕੀ ਇਥੇ ਕਰਦੇ ਹੋ ਅੱਜ ਅਸੀਂ ਧਰਨਾ ਲਾਵਾਂਗੇ ਜੀ ਅਸੀਂ ਤਾਂ ਮੈਡਮ ਅਸੀਂ ਆਪਦੇ ਬੱਚੇ ਨੂੰ ਸਾਥ ਦਵਾਂਗੇ ਹਾਂਜੀ ਉਹ ਬੱਚੇ ਦੇ ਨਿਸ਼ਾਨ ਦੇਖੇ ਹੈ ਲੱਗਦਾ ਹੈ ਜਿਵੇਂ ਟੀਚਰ ਨੇ ਥੋੜਾ ਬਹੁਤ ਉਹਤੇ ਲਗਾਇਆ ਹੋਵੇ ਥੱਪੜ ਪਰ ਐਸੀ ਕੋਈ ਗੱਲ ਨਹੀਂ ਹੈ ਅੱਜ ਟੀਚਰ ਨੂੰ ਵੀ ਬੁਲਾ ਲਿਆ ਪੇਰੈਂਟਸ ਨੂੰ ਵੀ ਬੁਲਾ ਲਿਆ ਉਹਨਾਂ ਨੂੰ ਕਹਿ ਵੀ ਦਿੱਤਾ ਵੀ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਅਗਰ ਟੀਚਰ ਨੇ ਕਿਸੇ ਨੇ ਕੀਤੀ ਤਾਂ ਉਹਦੇ ਖਿਲਾਫ ਪਹਿਲਾਂ ਹੀ ਐਕਸ਼ਨ ਲੈ ਲਿਆ ਉਹਨਾਂ ਤੋਂ ਕਲਾਸ ਲੈ ਲਈ ਤੇ ਅੱਗੇ ਤੋਂ ਵੀ ਜੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਤਾਂ ਉਹਨੂੰ ਅਸੀਂ ਮਿਲ ਕੇ ਸੌਲਟ ਆਊਟ ਕਰਾਂਗੇ ਤੁਹਾਨੂੰ ਲੱਗਦਾ ਕਿ ਅੱਗੇ ਤੋਂ ਪ੍ਰੋਬਲਮ ਆਏਗੀ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਕਦੇ ਵੀ ਨਹੀਂ ਆਏਗੀ ਬੱਚੇ ਦੇ ਪੇਰੈਂਟਸ ਨੇ ਦੋਸ਼ ਲਾਇਆ ਨਹੀਂ ਜਿਵੇਂ ਦੂਸਰੀ ਵਾਰ ਇਹ ਘਟਣਾ ਵਾਪਰੀ ਹੈ ਜੀ ਨਹੀਂ ਦੂਸਰੀ ਵਾਰ ਵਾਲੀ ਤਾਂ ਕੋਈ ਗੱਲ ਨਹੀਂ ਹੈ ਇਹ ਜੀ ਕੋਈ ਦੂਸਰੀ ਵਾਰ ਜਾਂ ਤੀਸਰੀ ਵਾਰ ਹੋਈ ਹੈ ਕੋਈ ਉਹਦੇ ਤੋਂ ਪਹਿਲਾਂ ਵੀ ਤੁਹਾਡੇ ਕੋਲ ਕੰਪਲੇਂਟ ਲੱਕੇ ਆਈ ਸੀ ਹਾਂ ਜੀ ਉਸੇ ਦੀ ਨਹੀਂ ਕਹਤਾ ਸੀ ਮੈਡਮ ਨੇ ਤਾਂ ਕਿਹਾ ਮੈਂ ਮਾਰਿਆ ਨਹੀਂ ਹੈ ਪਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਵੀ ਜਦੋਂ ਪੇਰੈਂਟਸ ਕਹਿੰਦੇ ਆ ਕਿ ਸ਼ਾਇਦ ਥੋੜਾ ਬਹੁਤ ਉਹ ਜੇ ਮੈਡਮ ਇਹਨਾਂ ਦੀ ਪੇਰੈਂਟਸ ਦੀ ਮੰਗ ਆ ਵੀ ਜਿਹੜਾ ਟੀਚਰ ਆ ਜਿਹਨੂੰ ਸਾਡੇ ਦਿੱਤਾ ਜਾਵੇ ਉਸ ਨੂੰ ਲੈ ਕੇ ਵੀ ਐਕਸ਼ਨ ਲੈ ਰਹੇ ਨਹੀਂ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਮੰਗ ਨਹੀਂ ਕੀਤੀ ਪੇਰੈਂਟਸ ਨੇ